ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਤੁਸੀਂ ਦੇਖਿਆ ਮੈਂ ਕੁੰਡੇ ਪਾਏ ਨਹੀਂ ਹੋਏ, ਤਾਂ ਨੈਚੁਰਲੀ ਵੀ ਅੱਜ ਕੁੰਡੇ ਪਾਉਣ ਦਾ ਇੱਕ ਤਰੀਕਾ ਲੈ ਕੇ ਆ ਰਹੀ ਹਾਂ। ਕੁੰਡੇ ਪਾਵਾਂਗੇ ਐਦਾਂ ਵੀ ਇੱਕ ਵਾਰ 'ਚ ਹੀ ਦੋ ਕੁੰਡੇ ਪੈਣਗੇ, ਮੀਨਸ ਕਿ ਇੱਕ ਪੇਅਰ ਕੁੰਡਿਆਂ ਦਾ ਇਕੱਠਾ ਪਊਗਾ ਜਾਂ ਤੁਸੀਂ ਕਹਿ ਸਕਦੇ ਹੋ ਇੱਕ ਜੋੜਾ ਕੁੰਡਿਆਂ ਦਾ ਇਕੱਠਾ ਪਊਗਾ। ਤਰੀਕਾ ਅਲੱਗ ਹੈ ਕਿਉਂਕਿ ਇੱਕ ਵਾਰ 'ਚ ਅਸੀਂ ਦੋ ਕੁੰਡੇ ਪਾਵਾਂਗੇ। ਕਿੱਦਾਂ? ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਜਿਸ 'ਚ ਦੇਖੋ ਅਸੀਂ ਪਹਿਲਾਂ ਧਾਗੇ ਨੂੰ ਡਬਲ ਕਰ ਲਿਆ, ਐਦਾਂ ਡਬਲ ਕੀਤਾ। ਡਬਲ ਕਰਕੇ ਅਸੀਂ ਇੱਥੇ ਆ ਦੇਖੋ ਇੱਕ ਇੱਥੇ ਲੂਪ ਬਣਾ ਲੈਂਦੇ ਐਦਾਂ। ਬੜਾ ਸੌਖਾ ਤਰੀਕਾ ਹੈ, ਵਧੀਆ ਤਰੀਕਾ ਹੈ, ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਿਓ। ਤੇ ਇਹ ਧਾਗਾ ਥੋੜ੍ਹਾ ਜਿਹਾ ਲੰਬਾ ਰੱਖਾਂਗੇ ਤਾਂ ਕਿ ਤੁਹਾਨੂੰ ਇਹ ਪਤਾ ਰਹੇ। ਹੁਣ ਇੱਧਰ ਆ ਗਿਆ ਸਾਡਾ ਸਿੰਗਲ ਗੋਲੇ ਵਾਲਾ ਧਾਗਾ, ਦੇਖੋ ਇੱਧਰ ਧਾਗਾ ਅਸੀਂ ਆ ਦੇਖੋ ਡਬਲ ਕਰ ਲਿਆ ਹੋਇਆ। ਹੁਣ ਅਸੀਂ ਕੁੰਡੇ ਐਦਾਂ ਪਾਣੇ ਵੀ ਇੱਕ ਵਾਰ 'ਚ ਸਾਡੇ ਦੋ ਕੁੰਡੇ ਪੈਣੇ ਆ। ਤਾਂ ਫਿਰ ਦੇਖੋ ਸ਼ੁਰੂ ਕਰਦੇ ਹਾਂ। ਇਹਦੇ ਲਈ ਅਸੀਂ ਦੇਖੋ ਸਿਲਾਈ ਨੂੰ ਇੱਦਾਂ ਹੀ ਫੜ ਲੈਣਾ ਤੇ ਆਹ ਜਿਹੜਾ ਹੈਗਾ ਧਾਗਾ ਆਹ ਵਾਲਾ ਸਾਡਾ, ਇਹਨੂੰ ਅਸੀਂ ਉਂਗਲੀ ਤੇ ਲਵਾਂਗੇ। ਤੇ ਦੇਖੋ ਇਹ ਵਾਲੇ ਧਾਗੇ ਨੂੰ ਪਹਿਲਾਂ ਅਸੀਂ ਕਿੱਦਾਂ ਫੜਨਾ, ਆਹ ਵਾਲਾ ਧਾਗਾ ਇਹਨੂੰ ਅਸੀਂ ਇੱਦਾਂ ਤਿੰਨ ਉਂਗਲੀਆਂ ਤੋਂ ਬਾਅਦ ਇੱਕ ਉਂਗਲੀ 'ਚ ਇੱਦਾਂ ਲਿਆਉਣਾ। ਇਹ ਸਾਡਾ ਗੋਲੇ ਵਾਲਾ ਧਾਗਾ, ਇਹਨੂੰ ਅਸੀਂ ਇੱਦਾਂ ਇੱਥੇ ਇੱਦਾਂ ਪਕੜ ਕੇ ਰੱਖਾਂਗੇ, ਇੱਦਾਂ ਦੇਖੋ ਤਿੰਨ ਉਂਗਲੀਆਂ ਤੋਂ ਤੇ ਇੱਥੇ ਇੱਦਾਂ। ਠੀਕ ਹੈ ਜੀ, ਇਹ ਤਾਂ ਇੱਕ ਧਾਗੇ ਦੀ ਪਕੜ ਮੈਂ ਤੁਹਾਨੂੰ ਦੱਸਤੀ ਵੀ ਅਸੀਂ ਇੱਦਾਂ ਰੱਖਣੀ ਹੈ। ਆਹ ਦੇਖੋ ਹੁਣ ਅਸੀਂ ਆ ਜਾਣੇ ਆਪਣੇ ਦੂਜੇ ਧਾਗੇ ਨੂੰ, ਇਹਨੂੰ ਅਸੀਂ ਕਿੱਦਾਂ ਰੱਖਣਾ ਹੁਣ ਇਹ ਜਰਾ ਧਿਆਨ ਨਾਲ ਦੇਖੋ ਤੁਸੀਂ। ਤੇ ਜਿਹੜਾ ਅੰਗੂਠੇ ਵਾਲਾ ਧਾਗਾ ਉਹਨੂੰ ਅਸੀਂ ਦੇਖੋ ਇੱਦਾਂ, ਆ ਦੇਖੋ ਇੱਦਾਂ ਲਿਆ ਇੱਕ ਤੇ ਦੋ, ਇੱਦਾਂ ਦੋ ਬਲ ਪਾ ਲੈਣੇ। ਇਹ ਵਾਲਾ ਧਾਗਾ ਸਾਡਾ ਦੇਖੋ ਇੱਦਾਂ ਉੱਪਰੋਂ ਆ ਗਿਆ, ਹੁਣ ਇਹ ਵਾਲਾ ਇੱਦਾਂ ਚਲਾ ਗਿਆ ਨੀਚੇ ਤੇ ਇਹ ਵਾਲਾ ਇੱਦਾਂ ਉੱਪਰੋਂ ਆ ਗਿਆ। ਦੇਖੋ ਇਹ ਆ ਦੇਖੋ ਇੱਕ ਵਾਰੀ ਫੇਰ ਇੱਕ ਦੋ ਇੱਦਾਂ ਕਰਾਂਗੇ ਤਾਂ ਦੇਖੋ ਨੀਚੇ ਚਲੇ ਜਾਂਦਾ, ਤੇ ਜੇ ਅਸੀਂ ਇਹਨੂੰ ਇੱਦਾਂ ਪਾਵਾਂਗੇ ਤਾਂ ਇਹ ਇੱਦਾਂ ਉੱਪਰੋਂ ਆ ਜਾਂਦਾ। ਬਸ ਇਹ ਧਿਆਨ ਰੱਖਣਾ ਤੁਸੀਂ। ਤੇ ਇਹ ਵਾਲਾ ਧਾਗਾ ਸਾਡਾ ਇੱਦਾਂ ਉੱਪਰੋਂ ਆਉਣਾ ਚਾਹੀਦਾ, ਇਹ ਇੱਦਾਂ ਹੋਣਾ ਚਾਹੀਦਾ। ਦੇਖੋ ਹੁਣ ਦੇਖੋ ਵੀ ਅਸੀਂ ਕੁੰਡੇ ਕਿੱਦਾਂ ਪਾਣੇ ਆ। ਅਸੀਂ ਆ ਇੱਦਾਂ ਲੈਣਾ, ਇਹ ਤੇ ਲਿਆ ਸੀ, ਆ ਦੇਖੋ ਸਿਲਾਈ ਦੇ ਉੱਪਰ ਇੱਦਾਂ, ਠੀਕ ਹੈ ਜੀ। ਲੈਣ ਤੋਂ ਬਾਅਦ ਅਸੀਂ ਆ ਦੋਨਾਂ ਦੇ ਵਿੱਚੋਂ ਇੱਦਾਂ ਦੋ ਦੇ ਵਿੱਚੋਂ ਕੱਢਿਆ, ਕੱਢ ਕੇ ਹੁਣ ਅਸੀਂ ਇੱਥੋਂ ਇੱਦਾਂ ਲਿਆ ਦੁਬਾਰਾ ਇਸ ਧਾਗੇ ਨੂੰ, ਸਾਡਾ ਇੱਕ ਤੇ ਦੋ ਕੁੰਡੇ ਆ ਗਏ। ਹੁਣ ਅਸੀਂ ਅੰਗੂਠੇ ਵਾਲਾ ਧਾਗਾ ਛੱਡਤਾ ਤੇ ਇਹਨੂੰ ਇੱਦਾਂ ਕਰ ਲਿਆ, ਆਹ ਦੇਖੋ, ਤੇ ਇਹ ਸਾਡੇ ਦੋ ਕੁੰਡੇ ਬਣ ਗਏ। ਇੱਕ ਵਾਰੀ ਫੇਰ ਦੇਖੋ, ਇਹ ਇੱਦਾਂ ਦੇਖੋ, ਅਸੀਂ ਇਹ ਵਾਲੇ ਧਾਗੇ ਨੂੰ ਤਿੰਨਾਂ ਉਂਗਲੀਆਂ ਤੋਂ ਇੱਦਾਂ ਲਿਆ ਕੇ ਇੱਕ ਅੰਗੂਠੇ 'ਚ ਫੜ ਲਿਆ, ਠੀਕ ਹੈ। ਇੱਦਾਂ ਇਹਨੂੰ ਇਹਦੇ ਨਾਲ ਇੱਦਾਂ ਹੋਲਡ ਕਰਾਂਗੇ ਤੇ ਜਿਹੜਾ ਆਹ ਵਾਲਾ ਅੰਗੂਠੇ ਵਾਲਾ ਧਾਗਾ ਇਹਨੂੰ ਅਸੀਂ ਇੱਦਾਂ ਦੇਖੋ 1 2, ਅਸੀਂ ਇਹਨੂੰ 1 ਤੇ 2 ਇੱਦਾਂ ਨਹੀਂ ਪਾਣਾ। ਇਹ ਧਾਗਾ ਸਾਡਾ ਇੱਦਾਂ ਅੰਦਰ ਨਹੀਂ ਜਾਣਾ ਚਾਹੀਦਾ, ਇਹ ਧਾਗਾ ਹਮੇਸ਼ਾ ਸਾਡਾ ਇੱਦਾਂ ਬਾਹਰ ਆਉਣਾ ਚਾਹੀਦਾ। ਦੇਖੋ ਇੱਦਾਂ, ਇੱਥੋਂ ਸਿੱਧਾ ਤੇ ਇੱਥੋਂ ਸਿੱਧਾ। ਹੁਣ ਦੇਖੋ, ਹੁਣ ਅਸੀਂ ਕੁੰਡੇ ਨੂੰ ਪਾਣਾ, ਇੱਕ ਵਾਰੀ ਫੇਰ ਜ਼ਰਾ ਧਿਆਨ ਨਾਲ ਦੇਖੋ। ਧਾਗਾ ਇੱਦਾਂ ਫੜਨ ਤੋਂ ਬਾਅਦ ਆਹ ਦੇਖੋ ਇੱਦਾਂ ਫੜਿਆ, ਆਹ ਸਾਡਾ ਇੱਕ ਬਲ ਪੈ ਗਿਆ ਇੱਥੇ। ਇਸ ਤੋਂ ਬਾਅਦ ਅਸੀਂ ਦੋਨਾਂ 'ਚ ਇੱਦਾਂ ਪਾਈ ਸਿਲਾਈ, ਪਾਉਣ ਤੋਂ ਬਾਅਦ ਫਿਰ ਅਸੀਂ ਇੱਥੇ ਆ ਦੇਖੋ, ਫਿਰ ਇਹਨਾਂ ਦੋਨਾਂ ਬੱਲਾਂ 'ਚੋਂ ਇੱਕ ਵਾਰੀ ਕੱਢਤੀ ਇੱਦਾਂ। ਕੱਢਣ ਤੋਂ ਬਾਅਦ ਇਹ ਵਾਲੇ ਧਾਗੇ ਨੂੰ ਸਿੱਧਾ ਖਿੱਚ ਲੈਣਾ ਦੋਨਾਂ ਨੂੰ ਹੀ। ਆ ਦੇਖੋ ਖਿੱਚ ਲਵਾਂਗੇ ਤਾਂ ਦੇਖੋ ਸਾਡਾ ਇੱਦਾਂ ਇਹ ਕੁੰਡੇ ਬਣ ਗਏ, ਇੱਕ ਪੇਅਰ ਪਹਿਲਾਂ ਤੇ ਇੱਕ ਪੇਅਰ ਹੁਣ, ਇੱਕ ਜੋੜਾ ਦੂਜਾ ਜੋੜਾ। ਫਿਰ ਦੇਖੋ ਧਾਗੇ ਨੂੰ ਇਹਨੂੰ ਇੱਦਾਂ ਹੀ ਰੱਖਣਾ, ਅੰਗੂਠੇ ਵਾਲੇ ਧਾਗੇ ਨੂੰ ਅਸੀਂ ਦੇਖੋ ਇਹ ਇੱਦਾਂ ਲੈ ਕੇ ਆਉਣਾ ਬਾਹਰੋਂ, ਇਹ ਵਾਲਾ ਧਾਗਾ ਸਾਡਾ ਬਾਹਰ ਜਾਣਾ ਚਾਹੀਦਾ, ਬਸ ਇਹ ਧਿਆਨ ਰੱਖਣਾ ਵੀ ਇੱਦਾਂ ਬਾਹਰੋਂ ਇੱਦਾਂ ਸਿੱਧਾ ਆਉਣਾ ਚਾਹੀਦਾ। ਫਿਰ ਦੇਖੋ ਪਹਿਲਾਂ ਅਸੀਂ ਇੱਦਾਂ ਪਾਵਾਂਗੇ, ਇੱਕ ਵਾਰੀ ਪਾ ਕੇ ਇੱਕ ਬਲ ਆ ਗਿਆ, ਇਹਨਾਂ ਦੋਨਾਂ ਦੇ ਵਿੱਚ ਇੱਦਾਂ ਪਾ ਲਵਾਂਗੇ 2, 1 ਤੇ 2। ਇਸ ਤੋਂ ਬਾਅਦ ਇਹਨੂੰ ਫਿਰ ਇੱਥੇ ਪਾਵਾਂਗੇ ਇੱਦਾਂ ਪਾ ਕੇ ਫਿਰ ਇਹ 'ਚੋਂ ਕੱਢਾਂਗੇ ਤੇ ਫਿਰ ਅਸੀਂ ਆਹ ਦੇਖੋ ਇੱਦਾਂ ਖਿੱਚ ਲਵਾਂਗੇ ਤੇ ਸਾਡਾ ਦੇਖੋ ਇੱਕ ਪੇਅਰ ਹੋਰ ਪੈ ਗਿਆ। ਦੇਖੋ ਇਹ ਜਿਹੜਾ ਅਸੀਂ ਇੱਦਾਂ ਕੁੰਡਾ ਪਾਇਆ ਸੀ ਉਹ, ਉਸ ਤੋਂ ਬਾਅਦ ਇੱਕ ਪੇਅਰ, ਦੋ ਪੇਅਰ, ਤਿੰਨ ਪੇਅਰ, ਇੱਕ ਵਾਰ 'ਚ ਸਾਡੇ ਦੋ ਕੁੰਡੇ ਪੈ ਰਹੇ ਨੇ, ਕਿਉਂਕਿ ਅਸੀਂ ਇੱਦਾਂ ਦੇਖੋ ਇਹਨੂੰ ਦੋ ਵਾਰੀ ਅਸੀਂ ਕਰ ਰਹੇ ਹਾਂ ਇਸ ਕਰਕੇ। ਫਿਰ ਦੇਖੋ ਇੱਕ ਵਾਰੀ ਬਲ ਪਾਇਆ, ਦੋਨਾਂ 'ਚੋਂ ਇੱਦਾਂ ਪਾ ਲਿਆ, ਦੂਜੀ ਵਾਰੀ ਅਸੀਂ ਇਸ 'ਚੋਂ ਇੱਦਾਂ ਕੱਢ ਲਿਆ, ਕੱਢਿਆ ਤੇ ਫਿਰ ਇਹਨੂੰ ਆਹ 'ਚੋਂ ਫੇਰ ਕੱਢ ਲਿਆ, ਦੋਨਾਂ 'ਚੋਂ ਇੱਦਾਂ ਹੀ ਕੱਢਣ ਨਾਲ ਦੇਖੋ ਇੱਕ ਤੇ ਦੋ ਕੁੰਡੇ ਆ ਗਏ। ਤੇ ਅਸੀਂ ਹੁਣ ਆਹ ਧਾਗਾ ਛੱਡ ਦੇਣਾ ਤੇ ਇਹਨੂੰ ਇੱਦਾਂ ਖਿੱਚ ਲੈਣਾ। ਦੇਖੋ ਥੋੜਾ ਇੱਕ ਡਿਜ਼ਾਈਨਰ ਬਣ ਰਿਹਾ ਤੇ ਇੱਕ ਵਾਰ 'ਚ ਦੋ ਕੁੰਡੇ ਪੈ ਰਹੇ ਆ। ਇੱਦਾਂ ਬਹੁਤ ਹੀ ਸੌਖੇ ਤਰੀਕੇ ਨਾਲ ਦੇਖੋ ਕੁੰਡੇ ਪੈ ਰਹੇ ਆ, node ਜੇ ਵਾਲੇ ਕੁੰਡੇ ਪੈ ਰਹੇ ਆ ਦੇਖੋ, ਤੇ ਡਿਜ਼ਾਈਨਰ ਬਣ ਰਹੇ ਆ। ਇੱਕ ਵਾਰੀ ਫੇਰ ਦੇਖੋ, ਬਸ ਅਸੀਂ ਆਹ ਧਾਗੇ ਨੂੰ ਇੱਦਾਂ ਹੀ ਫੜੀ ਰੱਖਾਂਗੇ, ਇਹਨੂੰ ਕੁਛ ਵੀ ਨਹੀਂ ਕਰਾਂਗੇ। ਤੇ ਇਹਨੂੰ ਅਸੀਂ ਅੰਗੂਠੇ ਵਾਲੇ ਧਾਗੇ ਨੂੰ ਬਸ ਇੱਦਾਂ ਦੇਖੋ ਲਿਆਂਦਾ, ਬਸ ਇੱਥੋਂ ਪਾਈ ਸਿਲਾਈ, ਦੋ 'ਚ ਪਾਇਆ, ਇੱਕ ਵਾਰੀ ਫੇਰ ਇਹ 'ਚੋਂ ਕੱਢਿਆ ਇੱਦਾਂ, ਤੇ ਆ ਦੇਖੋ ਇੱਕ ਤੇ ਦੋ ਸਾਡੇ ਕੁੰਡੇ ਗਏ ਬਣ, ਤੇ ਉਹ ਵੀ node ਵਾਲੇ। ਤੇ ਅਸੀਂ ਇੱਦਾਂ ਹੀ ਜਿੰਨੇ ਕੁੰਡੇ ਚਾਹੀਦੇ ਆ ਉਨੇ ਪਾਣੇ ਆ। ਆ ਦੇਖੋ ਇੱਕ ਵਾਰੀ ਇੱਥੇ ਸਾਡਾ ਡਬਲ ਧਾਗਾ ਹੋਣਾ ਚਾਹੀਦਾ। ਇੱਕ ਵਾਰੀ ਇਹਦੇ ਵਿੱਚੋਂ ਆ ਦੇਖੋ ਲਿਆ, ਫਿਰ ਅਸੀਂ ਇਹਨੂੰ ਇਹ 'ਚ ਪਾਇਆ ਦੋ 'ਚ, ਦੇਖੋ ਇੱਕ ਤੇ ਦੋ ਵੱਲ ਆ ਸਾਡੇ। ਫਿਰ ਅਸੀਂ ਇਹਨੂੰ ਇਹਦੇ ਵਿੱਚੋਂ ਫਿਰ ਪਾਇਆ, ਫਿਰ ਇਹਨਾਂ ਦੋਨਾਂ ਵੱਲਾਂ ਚੋਂ ਵਾਪਸ ਕੱਢ ਲਿਆ। ਦੇਖੋ, ਇੱਕ ਤੇ ਦੋ ਕੁੰਡੇ ਆ ਸਾਡੇ ਇਹਦੇ ਉੱਪਰ ਤੇ ਅਸੀਂ ਇਹਨੂੰ ਇੱਦਾਂ ਖਿੱਚ ਦੇਣਾ। ਆ ਦੇਖੋ, ਇੱਦਾਂ ਸਾਡੇ ਦੋ ਕੁੰਡੇ ਹਰ ਵਾਰ 'ਚ ਬਣ ਜਾਣੇ। ਫਿਰ ਦੇਖੋ, ਇੱਕ, ਦੋ, ਇੱਦਾਂ ਪਾਇਆ, ਦੋ 'ਚ ਇਹ ਚੋਂ ਕੱਢਿਆ ਤੇ ਇੱਦਾਂ ਇੱਦਾਂ ਕਰਨ ਤੋਂ ਬਾਅਦ ਇਹਨੂੰ ਅਸੀਂ ਖਿੱਚ ਲਿਆ। ਬਸ ਇੱਦਾਂ ਤੁਹਾਨੂੰ ਜਿੰਨੇ ਵੀ ਕੁੰਡੇ ਚਾਹੀਦੇ ਆ, ਤੁਸੀਂ ਉਨੇ ਪਾਈ ਜਾਣੇ ਆ। ਬਸ ਇੱਦਾਂ। ਇੱਕ ਵਾਰ ਫਿਰ ਦੇਖੋ ਤਾਂ ਕਿ ਕੋਈ ਵੀ ਕਨਫਿਊਜ਼ਨ ਨਾ ਰਹੇ। ਇੱਕ ਵਾਰੀ ਬਲ ਪਾਇਆ, ਦੋ ਧਾਗਿਆਂ ਚੋਂ ਕੱਢਿਆ, ਫਿਰ ਇਸ ਬਲ ਚੋਂ ਇੱਦਾਂ ਇੱਕ ਵਾਰੀ ਫਿਰ ਇਸੇ ਧਾਗੇ ਦਾ ਬਲ ਪਾਇਆ, ਫਿਰ ਇਹਨਾਂ ਦੋ ਧਾਗਿਆਂ ਚੋਂ ਕੱਢਿਆ ਤੇ ਇਹਨੂੰ ਇੱਦਾਂ ਛੱਡਤਾ ਤੇ ਆ ਦੇਖੋ, ਤੇ ਸਾਡਾ ਦੇਖੋ ਇੱਕ ਪੇਅਰ ਕੁੰਡਿਆਂ ਦਾ ਪੈ ਗਿਆ, ਦੋ ਕੁੰਡੇ ਇਕੱਠੇ ਪੈ ਗਏ। ਇੱਕ ਵਾਰ ਫਿਰ ਦੇਖ ਲਓ ਵੀ ਧਾਗਾ ਕਿੱਦਾਂ ਫੜਨਾ ਸੀ। ਇਹ ਵਾਲੇ ਧਾਗੇ ਨੂੰ ਅਸੀਂ ਆ ਦੇਖੋ, ਇਹ ਹੈਗਾ ਸਾਡਾ ਧਾਗਾ ਜਿਹੜਾ ਕਿ ਸਾਡਾ ਮੇਨ ਹੈ ਗੋਲੇ ਵਾਲਾ, ਉਹਨੂੰ ਅਸੀਂ ਇੱਦਾਂ ਤਿੰਨ ਉਂਗਲੀਆਂ ਤੋਂ ਬਾਅਦ ਇੱਦਾਂ ਲਿਆਵਾਂਗੇ। ਆ ਦੇਖੋ, ਇੱਦਾਂ ਇੱਦਾਂ ਹੀ ਇਹਨੂੰ ਹੋਲਡ ਕਰਕੇ ਰੱਖਾਂਗੇ ਤਾਂ ਕਿ ਥੋੜ੍ਹੀ ਜਿਹੀ 'ਚ ਖਿਚਾਅ ਪਿਆ ਰਵੇ। ਤੇ ਅੰਗੂਠੇ ਵਾਲੇ ਨੂੰ ਅਸੀਂ ਇੱਦਾਂ ਅੰਗੂਠਾ ਪਾ ਕੇ ਇੱਕ ਵਾਰੀ, ਦੋ ਵਾਰੀ, ਦੋ ਬਲ ਪਾਣੇ ਆ, ਇੱਕ, ਦੋ। ਆਮ ਜਦੋਂ ਅਸੀਂ ਕੁੰਡੇ ਪਾਉਂਦੇ, ਅਸੀਂ ਇੱਕ ਬਲ ਪਾਉਂਦੇ ਹਾਂ, ਪਰ ਇਸ 'ਚ ਅਸੀਂ ਦੋ ਬਲ ਪਾ ਰਹੇ ਹਾਂ, ਬਸ ਇਹੀ ਫਰਕ ਹੈ। ਦੋ ਬਲ ਪਾ ਰਹੇ ਹਾਂ ਤੇ ਇੱਥੋਂ ਵੀ ਅਸੀਂ ਇੱਕ ਵਾਰੀ ਪਾ ਕੇ ਇੱਦਾਂ ਹੀ ਬਣਾ ਲੈਂਦੇ ਕੁੰਡਾ, ਪਰ ਇੱਥੇ ਵੀ ਅਸੀਂ ਦੋ ਬਲ ਪਾ ਰਹੇ ਹਾਂ। ਇੱਕ ਅਸੀਂ ਪਹਿਲਾਂ ਪਾ ਲਿਆ, ਦੇਖੋ, ਪਾ ਕੇ ਅਸੀਂ ਦੋ ਇਸ ਚੋਂ ਕੱਢਿਆ ਦੋਨਾਂ ਵਾਰ 'ਚ, ਫਿਰ ਇਹ ਚੋਂ ਕੱਢਿਆ, ਫਿਰ ਦੂਜਾ ਬਲ ਪੈ ਗਿਆ, ਫਿਰ ਇਸ ਚੋਂ ਕੱਢਿਆ ਇੱਦਾਂ। ਤਾਂ ਹੀ ਸਾਡਾ ਇੱਕ ਪੇਅਰ, ਇੱਕ ਜੋੜਾ ਬਣ ਰਿਹਾ ਕੁੰਡਿਆਂ ਦਾ। ਦੇਖੋ, ਤੇ ਕੁੰਡਿਆਂ ਦੀ ਲੁੱਕ ਵੀ ਦੇਖੋ ਅਲੱਗ ਆ ਰਹੀ ਹੈ, ਇੱਦਾਂ ਨੋਟਸ ਜਿਹੇ ਦੇਖੋ ਬਣ ਕੇ ਆਉਣਗੇ ਇੱਦਾਂ। ਤਾਂ ਫਿਰ ਇੱਦਾਂ ਹੀ ਕੁੰਡੇ ਪਾ ਕੇ ਆਪਾਂ ਇਹਨਾਂ ਦੀ ਲੁੱਕ ਦੇਖਦੇ ਹਾਂ। ਲੁੱਕ ਤਾਂ ਤੁਹਾਨੂੰ ਦਿਖ ਹੀ ਰਹੀ ਹੈ, ਪਰ ਫਿਰ ਵੀ ਥੋੜ੍ਹੇ ਜਿਹੇ ਕੁੰਡੇ ਪਾ ਕੇ ਤੇ ਥੋੜ੍ਹੇ ਜਿਹੇ ਉੱਪਰੋਂ ਦੋ ਸਲਾਈਆਂ ਪਾ ਕੇ ਤਾਂ ਹੀ ਤੁਹਾਨੂੰ ਦਿਖਾਉਂਗੀ ਤੇ ਤਾਂ ਹੀ ਤੁਹਾਨੂੰ ਪਤਾ ਲੱਗਣਾ ਵੀ ਇਹ ਕਿੱਦਾਂ ਦੇ ਲੱਗ ਰਹੇ ਆ। ਤੇ ਇਹ ਹੈ ਸਾਡੇ ਕੁੰਡਿਆਂ ਦੀ ਫਾਈਨਲ ਲੁੱਕ। ਇੱਦਾਂ ਛੋਟੇ ਛੋਟੇ ਕਿੰਗਰੀ ਵਾਲੇ ਕੁੰਡੇ ਬਣ ਕੇ ਆਉਣਗੇ। ਦੇਖੋ, ਡਬਲ ਅਸੀਂ ਕੁੰਡੇ ਪਾਏ ਆ, ਮੀਨਸ ਕਿ ਡਬਲ ਕੇ ਇੱਕ ਵਾਰ 'ਚ ਇੱਕ ਪੇਅਰ ਬਣੇ ਤੇ ਦੋਨਾਂ ਸਾਈਡਾਂ ਹੀ ਇਹਦੇ ਦੇਖੋ ਸੇਮ ਆਉਂਦੇ ਆ। ਦੇਖੋ, ਮੈਂ ਤੁਹਾਨੂੰ ਡਬਲ ਧਾਗਾ ਕਰਕੇ ਦਿਖਾਇਆ, ਡਬਲ ਧਾਗੇ ਨਾਲ ਇੱਦਾਂ ਆਉਂਦੇ ਆ। ਅਗਰ ਅਸੀਂ ਧਾਗੇ ਨੂੰ ਤਿੰਨ ਜਾਂ ਚਾਰ ਵਾਰੀ ਕਰਾਂਗੇ ਤਾਂ ਇਹ ਹੋਰ ਜ਼ਿਆਦਾ ਮੋਟੇ ਬਣ ਕੇ ਆਉਣਗੇ। ਤਾਂ ਫਿਰ ਅੱਜ ਦੀ ਵੀਡੀਓ ਚ ਇੰਨਾ ਹੀ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ, ਇੱਕ ਨਵੇਂ ਪ੍ਰੋਜੈਕਟ ਨਾਲ। ਤਦ ਤੱਕ ਰੱਖੋ ਆਪਣਾ ਧਿਆਨ ਜੀ। Okay, bye bye, take care.